ਸੱਭੋ ਸਾਰੀਏ ਕਤਕਲਾਣੀ ਫਿਤਰਾ ਫਿਤਰਾ ਜੇ ਤੇਰੇ ਮੇਰੇ ਸਮੂਲ ਚੇੜ ਉਹਨੇ ਪਲੇ ਦੀ ਕਿਤੇ ਮੀਰੋ ਹੋਲ ਹੈ ਕਿਆ ਬਾਤ ਹੈ ਮੇਂ GaAs ਗੰਗੇ ਤੇ ਸੌਰ ਮੰਡਲ ਸਾ ਚੰਨ ਇਕਲਾ ਕੇ ਮੰਗੀ ਲੇਤਾ ਹਾਂ ਹਾਂ ਅੱਛਾ ਮੇਂ GaAs ਗੰਗੇ ਤੇ ਸੌਰ ਮੰਡਲ ਸਾ ਇਕਲਾ ਚੰਨ ਕੇ ਮੰਗੀ ਲੇਤਾ ਸਤਾਰਾ ਕੋਈ ਮਲੰਦਾ ਨਜ਼ਰ ਆਣੀ ਟਿਕਦਾ ਇੱਕ ਥਾਣੇ ਕੋ ਹੋਲ ਹੈ ਨਹੀ ਆਹ ਮੇਂ GaAs ਗੰਗੇ ਨਵਾਂ ਸੌਰ ਮੰਡਲ ਚੰਨ ਨੇ ਇਕਲਾ ਕੇ ਮੰਗੀ ਲੈਤਾ 17 ਕੋਈ ਮਲੰਦਾ ਨਜ਼ਰਾਂ ਨਹੀਂ ਟਿਕਦਾ ਇੱਕ ਥਾਣੇ ਖਗੋਲ ਹੈ ਕੇ ਨਿਕਲੇ ਮਹਿਫਲ ਚਾੜਿਆ ਤੇਰੀ ਵਿजूद ਖਾਨਾ ਬਦੋਸ਼ ਬਣਿਆ ਕੇ ਨਿਕਲੇ ਮਹਿਫਲ ਚਾੜਿਆ ਕੇ ਨਿਕਲੇ ਮਹਿਫਲ ਚਾੜਿਆ ਤੇਰੀ ਵਿजूद ਖਾਨਾ ਬਦੋਸ਼ ਬਣਿਆ ਇਹ ਜਨਮ ਜਨਮੇ ਦੀ ੜਕਣਾ ਹੈ ਜਾਂ ਤੇਰਾ ਚੱਕਰ ਗੋਲ ਮੋਲ ਹੈ ਕਿ ਨਿਕਲੇ ਮਖਿਲ ਚਾੜਿਆ ਤੇਰੀ ਵਜੂਦ ਖਾਨਾ ਬਦੋਸ਼ ਬਣਿਆ ਇਹ ਜਨਮੇ ਜਨਮੇ ਦੀ ੜਕਣਾ ਹੈ ਜਾਂ ਤੇਰਾ ਚੱਕਰ ਗੇ ਗੋਲ ਮੋਲ ਹੈ ਆਦਾ ਉਹ ਕੋਸੇ ਅਥਰੂ ਕੌਣ ਸੇ ਅੱਖੀ ਕਟੋਰੇ ਭਰੀ ਹੈ ਮਸਾਂਏ ਬੋਲੇ ਹਾਂ ਉਹ ਕੋਸੇ ਅਥਰੂ ਕੌਣ ਸੇ ਅੱਖੀ ਕਟੋਰੇ ਭਰੀ ਹੈ ਮਸਾਂਏ ਬੋਲੇ ਜੇ ਰਿਸ਼ਤੇਦਾਰੀ ਦਿਲੇ ਦੀ ਯਤ ਪ੍ਰੀਤ ਪਾਸੇ ਦਾ ਹੈ ਤਮੋਲ ਹੈ कोसे कौन से अख कटोरे पर ये बोले, <laughs> रिश्तेदारी दिल ये तो प्रीत पासे तमोल असर नलोहा सुनना बंदा है पारसेन ने तू तो दस बाजा मैं तेरा के हा कबिजन को अर्थ कोई बोल है दे को� इस औवतें के असर नलोहा भी सुनना बनता है तू तो दस बाजा मैं बिजन अर्थ का कोई गोल हैजर कोई हैलोर है जो कोल कोल है, वो दूर -दूर है दूर दूर है दूर दूर, है, दूर, -दूर है, वो कोल, कोल है कोसे तो असरों कोसें अखी कटोरे भरिए मसाए बोले जे रिश्तेदारी दिल की प्रीत पासे दा